ਸ੍ਰੀ ਮੁਕਤਸਰ ਸਾਹਿਬ ਪੰਜਾਬ ਦਾ ਪ੍ਰਸਿੱਧ ਇਤਿਹਾਸਕ ਨਗਰ ਹੈ, ਜੋ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲਗਭਗ ਇੱਕ ਸੌ ਪਝੱਤਰ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਨਗਰ ਪਾਵਨ ਸਰੋਵਰ ਦੀ ਇਤਿਹਾਸਕ ਮਹੱਤਤਾ ਕਾਰਨ ਆਬਾਦ ਹੋਇਆ। ਇਤਿਹਾਸਕ ਹਵਾਲਿਆਂ ਅਨੁਸਾਰ ਸਤਾਰਾਂ ਸੌ ਪੰਜ ਈਸਵੀ ਤੱਕ ਇੱਥੇ ਇੱਕ ਬਹੁਤ ਵੱਡਾ ਕੱਚਾ ਤਲਾਬ ਸੀ, ਜਿਸ ਵਿੱਚ ਮੀਂਹ ਦਾ ਪਾਣੀ ਇਕੱਤਰ ਹੋ ਜਾਂਦਾ ਸੀ। ਇਲਾਕੇ ਵਿੱਚ ਇਸ ਨੂੰ ਖਿਦਰਾਣੇ ਦੀ ਢਾਬ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਉਪਰੰਤ ਚਮਕੌਰ ਦੀ ਜੰਗ ਤੋਂ ਬਾਅਦ ਮਾਛੀਵਾੜੇ ਹੁੰਦੇ ਹੋਏ ਵਿਖੜੇ ਰਾਹਾਂ ਰਾਹੀਂ ਇਸ ਜਗ੍ਹਾ ਪਹੁੰਚੇ। ਇਸ ਅਸਥਾਨ ਤੇ ਪਿੱਛਾ ਕਰਦੇ ਆ ਰਹੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੀ ਫੌਜ ਨਾਲ ਗੁਰੂ ਦੇ ਚਾਲੀ ਸਿੰਘਾਂ ਨੇ ਲੜਦਿਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ। ਉਸ ਵੇਲੇ ਤੋਂ ਇਹ ਪਾਵਨ ਅਸਥਾਨ ਸ੍ਰੀ ਮੁਕਤਸਰ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
ਟੂਟੀ ਗਾਂਢਨ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਿਤਪਾਲ। ਸਗਲ ਕੀ ਚਿੰਤਾ ਜਿਸ ਮਨ ਮਾਹੈ, ਤਿਸ ਤੇ ਬਿਰਥਾ ਕੋਈ ਨਾਹੈ। ਗੁਰੂ ਦੀ ਪ੍ਰੀਤੀ ਟੁੱਟਿਆਂ ਨੂੰ ਜੋੜਦੀ ਤੇ ਜੁੜਿਆਂ ਨੂੰ ਗਲ ਨਾਲ ਲਾਉਂਦੀ ਹੈ। ਗੁਰੂ ਜਦੋਂ ਥਿੜਕੇ ਹੋਇਆਂ ਦੀ ਬਾਂਹ ਫੜਦਾ ਹੈ ਤਾਂ ਉਦਾਸੀਆਂ, ਵੀਰਾਨੀਆਂ ਖੁਸ਼ੀਆਂ ਤੇ ਖੇੜਿਆਂ ਵਿੱਚ ਬਦਲ ਜਾਂਦੀਆਂ ਨੇ। ਗੁਰੂ ਦਾ ਪਿਆਰਾ ਗੁਰੂ ਦੇ ਦੀਦਾਰ ਕਰਦਿਆਂ ਵਡਭਾਗਾ ਬਣ ਜਾਂਦਾ ਹੈ।
ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਗਵਾਹ ਹੈ ਉਸ ਇਤਿਹਾਸਕ ਵਰਤਾਰੇ ਦੀ, ਜਦੋਂ ਸਾਹਿਬ ਕਮਾਲ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਜ਼ੁਲਮ ਤੇ ਸਿਤਮ ਵਿਰੁੱਧ ਧਰਮ ਰਾਹੀਂ ਫਤਿਹ ਪ੍ਰਾਪਤ ਕੀਤੀ। ਚਮਕੌਰ ਦੀ ਜੰਗ ਤੋਂ ਬਾਅਦ ਜਦੋਂ ਦਸ਼ਮੇਸ਼ ਪਿਤਾ ਇਸ ਜਗ੍ਹਾ ਆ ਪਹੁੰਚੇ ਤਾਂ ਇੱਥੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੀ ਫੌਜ ਨਾਲ ਟਾਕਰਾ ਹੋਇਆ। ਇਸ ਅਸਥਾਨ ਤੇ ਚਾਲੀ ਸਿੰਘਾਂ ਦੇ ਜਥੇ ਨੇ ਭਾਈ ਮਹਾਂ ਸਿੰਘ ਦੀ ਅਗਵਾਈ ਵਿੱਚ ਮਾਤਾ ਭਾਗ ਕੌਰ ਜੀ ਦੀ ਪ੍ਰੇਰਣਾ ਸਦਕਾ ਦੁਸ਼ਮਣ ਦਲ ਨਾਲ ਲੜਦਿਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ। ਦਸ਼ਮੇਸ਼ ਪਿਤਾ ਜੀ ਨੇ ਯੁੱਧ ਸਮਾਪਨ ਤੋਂ ਬਾਅਦ ਜਦ ਸਿੰਘਾਂ ਸ਼ਹੀਦਾਂ ਨੂੰ ਬਖਸ਼ਿਸ਼ਾਂ ਨਾਲ ਨਿਵਾਜਿਆ ਤਾਂ ਇਸ ਪਾਵਨ ਧਰਤੀ ਨੂੰ ਮੁਕਤਸਰ ਦੇ ਨਾਮ ਨਾਲ ਸਨਮਾਨ ਦਿੱਤਾ। ਅੱਜ ਇਸ ਪਾਵਨ ਧਰਤੀ ਤੇ ਸ਼ਹਾਦਤਾਂ ਦੇ ਉਸ ਵਰਤਾਰੇ ਨੂੰ ਸਾਂਝ ਪਾਉਂਦੇ ਅਨੇਕਾਂ ਧਰਮ ਸਥਾਨ ਤੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਮੁਕਤਸਰ ਸਾਹਿਬ ਸੁਸ਼ੋਭਿਤ ਹੈ। ਇਸ ਨਗਰ ਤੇ ਮਾਘੀ ਦਾ ਜੋੜ ਮੇਲ ਤੇ ਸਿੰਘਾਂ ਦੀ ਪਾਵਨ ਯਾਦ ਨੂੰ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ।